ਹੈਲੋ ਜੀ, welcome back to our new vlog. ਅੱਜ ਅਸੀਂ ਆਏ ਹਾਂ ਅਗਮਪ੍ਰੀਤ ਦੇ injection ਲਗਾਉਣ ਲਈ। ਇਹਦੇ ਨੌਂ ਮੰਥ ਦਾ injection ਲੱਗਣਾ ਸੀ ਤੇ ਇੱਥੇ ਇਹਨਾਂ ਨੇ injection ਲਗਾ ਕੇ ਅਗਮ ਨੂੰ medicine ਦਿੱਤੀ, ਕਿਉਂਕਿ ਇਸ injection ਨਾਲ ਮੋਸਟਲੀ ਬੱਚਿਆਂ ਨੂੰ ਫੀਵਰ ਹੋ ਜਾਂਦਾ ਹੈ। ਅਗਮਪ੍ਰੀਤ ਬਹੁਤ ਜ਼ਿਆਦਾ ਰੋਇਆ ਸੀ injection ਦੇ ਨਾਲ ਤੇ ਇਹਨਾਂ ਨੇ ਸਾਨੂੰ ਪ੍ਰੋਪਰ ਗਾਈਡ ਕੀਤਾ ਕਿ ਨੈਕਸਟ ਜਿਹੜੇ injection ਨੇ, ਉਹ ਨੈਕਸਟ ਮੰਥ ਕਿਸ ਤਰੀਕ ਨੂੰ ਲੱਗਣਗੇ। injection ਲਗਵਾ ਕੇ ਫਿਰ ਅਸੀਂ ਘਰੇ ਆ ਗਏ।
ਦੁਪਹਿਰ ਦੇ ਤਿੰਨ ਵੱਜ ਗਏ ਨੇ, ਪਰ ਬੱਚੇ ਸੌਣ ਦਾ ਨਾਮ ਹੀ ਨਹੀਂ ਲੈ ਰਹੇ। ਆ ਦੇਖੋ, ਆ ਦੇਖੋ ਇੱਧਰ ਗਗਨ, ਅਗਮ ਨੀਂਦ ਆਈ ਹੋਈ, ਅੱਖਾਂ 'ਚ ਨੀਂਦ ਭਰੀ ਹੋਈ ਆ, ਪਰ ਨਾ ਸੌਣਾ ਨਹੀਂ। ਹਾਂ ਹਾਂ ਹਾਂ, ਇਹਨੇ ਤਾਂ ਉੱਪਰੋਂ ਟੱਪਣਾ ਇਹਨੂੰ ਐ ਵੀ ਮੈਨੂੰ ਛੱਡ ਦੋ, ਮੈਂ ਪਰਾਂ ਜਾਵਾਂ। ਇਹ ਜੁੱਤੀਆਂ ਚੱਕਣੀਆਂ, ਦੇਖ ਲਓ, ਦੇਖ ਲਓ, ਦੇਖ ਲਓ। ਨਹੀਂ, ਲੈ ਲੈ, ਬਸ ਇੰਨੇ ਕੁ ਕਹਿਣ ਤੇ ਰੋਣਾ ਸ਼ੁਰੂ। ਦੇਖ ਲਓ, ਇੱਕ ਦੰਦੀਆਂ ਵੀ ਆਉਂਦੀਆਂ ਪਈਆਂ ਨੇ, ਉੱਤੋਂ injection ਲੱਗਿਆ, ਫੀਵਰ ਵੀ ਆ, ਪਰ ਨਾ ਸੌਣਾ ਨਹੀਂ ਆਪਾਂ। ਨਾ ਮੰਮਾ ਮੈਂ ਸੌਣਾ ਨਹੀਂ, ਨਾ ਮੈਂ ਸੌਣ ਦੇਣਾ। ਦੇਖ, ਨਾ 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 ਨਾ, ਬਿੱਲੀ ਆ ਗਈ, ਗੁੱਡੂ ਦੇਖ ਲਈ।
ਜਾ ਜਾ, ਆਹ ਦੇਖ, ਇੱਕ ਹੋਰ ਆ ਗਿਆ।
ਆ ਗਈ, ਆ ਗਈ, ਆ ਗਈ। ਦੇਖ ਲਓ ਕੀ ਆਇਆ ਪੁੱਤ ਨੀਚੇ ਬੈੱਡ ਥੱਲੇ ਕੀ ਆ? ਅਗਮ ਕੀ ਹੈ ਪੁੱਤ ਬੈੱਡ ਥੱਲੇ? ਚਲੋ ਬਿੱਲੀ ਨੂੰ ਭਜਾਈਏ ਥੱਲੇ ਨੂੰ, ਉਹ ਦੇਖਦਾ। ਅਗਮ ਉੱਪਰ ਨੂੰ ਹੋਇਆ ਪੁੱਤ। ਕੈਟੀ ਬੈਠੀ ਹੋਈ ਆ ਬੈੱਡ ਦੇ ਨੀਚੇ, ਚਲੋ ਉਹਨੂੰ ਕੱਢੀਏ ਬਾਹਰ। ਪਹਿਲਾਂ ਦੇਖੀ ਕਿੱਥੇ ਆ।
ਉਹ ਸੁੱਤੀ ਪਈ। ਐਸੇ ਉਹ ਕੰਨ ਦਿਖਦੇ ਨਾ ਉਹਦੇ ਕੰਨ, ਦੇਖੋ ਨਹੀਂ ਦਿਖਦੀ। ਐਸੀ ਉਹਦੀ ਬਿੱਲੀ ਦੀ ਅੱਖਾਂ ਦੇਖਦੇ, ਡਰਦੀ ਨਹੀਂ ਬਿਲਕੁਲ ਵੀ, ਨਿਕਲਦਾ ਹੀ ਨਹੀਂ ਬਲੂੰਗੜਾ ਜਿਹਾ ਬਾਹਰ। ਦੇ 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 ਦੇ, ਕਿੰਨਾ ਢੀਠ, ਜਾਂਦਾ ਹੀ ਨਹੀਂ। ਕੱਢਦੇ ਆ ਭਾਈ ਹੁਣ।
ਉਹ ਨਿਕਲ ਕੇ ਆਏ ਨਾ, ਉਹ ਬਹਿ ਗਿਆ ਜਾ ਕੇ। ਆ ਦੇਖ, ਆ ਦੇਖ, ਆ ਬੈਠਾ।
ਚਾਰ ਨੇ ਇਹਦੇ ਨਾਲ ਦੇ, ਬੜਾ ਤੰਗ ਕੀਤਾ ਹੋਇਆ। ਦੇਖ, ਹੁਣ ਉੱਥੇ ਲੁੱਕ ਕੇ ਬਹਿ ਗਿਆ। ਚੱਲ ਬੈਠਾ ਰਹਿ ਇੱਥੇ। ਹੁਣ ਗੇਟ ਬੰਦ ਕਰ ਲਈਏ। ਇਧਰਲਾ ਰੂਮ ਵੀ ਮੈਂ ਬੰਦ ਕਰਤਾ ਸੀ। ਹੁਣ ਗੇਟ ਗੂਟ ਸਾਰੇ ਬੰਦ ਕਰ ਦਈਏ, ਫਿਰ ਇਹਨਾਂ ਨੂੰ ਕੱਢਣਾ ਬਹੁਤ ਮੁਸ਼ਕਿਲ ਹੋ ਜਾਂਦਾ ਵਾ, ਤੰਗ ਬੜਾ ਕਰਦੇ ਆ। ਗੇਟ ਲਗਾ ਦਈਏ, ਫਿਰ ਨਾ ਦੁਬਾਰਾ ਆ ਜਾਵੇ। ਉਹ ਬਹਿ ਗਿਆ ਜਾ ਕੇ, ਦੇਖੋ, ਉਹ ਦਿਖਦਾ ਨਾ, ਉਹ ਬੈਠੇ ਜਾ ਕੇ। ਉਹਦੇ ਫੇਰ ਅੰਦਰ ਨੂੰ ਆਂਦਾ। ਹਾਂ, ਫੇਰ ਆ ਗਿਆ, ਦਿਖ ਗਿਆ। ਬਸ ਇੱਥੇ ਇਹਨੇ ਗੇੜੇ ਕੱਢੀ ਜਾਣੇ ਆ। ਦੇ, ਉਹ ਧੁੱਪੇ ਉੱਪਰ ਚਲਾ ਗਿਆ। ਹਾਂ ਪੁੱਤ, ਹੈ ਕੂਲਰ ਲਾਇਆ ਹੋਇਆ ਸਵੇਰ ਤੋਂ ਸ਼ਾਮ ਤੱਕ, ਰਾਤ ਤੱਕ, ਸਾਰੀ ਰਾਤ ਸਾਰਾ ਦਿਨ ਕੂਲਰ ਚੱਲਦਾ, ਤਾਂ ਵੀ ਇੰਨੀ ਗਰਮੀ ਲੱਗਦੀ ਆ। ਆਇਆ ਜੀ ਪਾਰਸਲ। ਚਲ ਆ ਜਾਓ, ਆਪਾਂ ਖੋਲੀਏ। ਚਲ ਆ ਮੇਰੇ ਪੁੱਤ, ਲੈ ਮੰਮਾ ਖੋਲੇ। ਹੂੰ ਆ ਮੰਗਵਾਏ ਸੀ, ਆਰਡਰ ਕੀਤੇ ਸੀਗੇ ਵੈਟ ਵਾਈਪਸ, ਵਧੀਆ ਹੁੰਦੇ ਨੇ, ਖਤਮ ਹੀ ਹੋ ਗਏ ਸੀਗੇ ਤਾਂ ਹੀ ਪਹਿਲਾਂ ਹੀ ਆਰਡਰ ਕਰ ਲਏ। ਮੈਂ ਕਿਹਾ ਪਹਿਲਾਂ ਹੀ ਆਰਡਰ ਕਰ ਲਈਏ, ਜਦ ਤੱਕ ਉਹ ਪੂਰੇ ਤਰ੍ਹਾਂ ਖਤਮ ਹੋਣ ਇਸ ਤੋਂ ਪਹਿਲਾਂ ਆਰਡਰ ਆ ਹੀ ਜਾਏਗਾ। ਨਹੀਂ ਲੈਣੀ? ਕਿਉਂ? ਥੋੜ੍ਹੀ ਜਿਹੀ ਲੈ ਲਓ ਪੁੱਤ ਦਵਾਈ, ਲੈ ਲਓ, ਲੈ ਲਓ। ਹਾਂ ਹਾਂ, ਟੇਸਟੀ ਹੈ। ਆ ਵੀ ਲੈ ਲਓ, ਆ ਵੀ ਲੈ ਲਓ ਪੁੱਤ, ਆ ਆ ਕਰੋ।
ਤੁਹਾਨੂੰ ਸਾਡਾ ਅੱਜ ਦਾ ਵਲੋਗ ਕਿਵੇਂ ਲੱਗਿਆ ਜ਼ਰੂਰ ਦੱਸਿਓ। ਜੇਕਰ ਤੁਹਾਨੂੰ ਸਾਡੇ ਵਲੋਗ ਵਧੀਆ ਲੱਗਦੇ ਹਨ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ। ਮਿਲਦੇ ਹਾਂ ਨੈਕਸਟ ਵਲੋਗ ਦੇ ਵਿੱਚ।
ਗਰਮ ਕਾਫੀ ਪਿਆ।